ਖੁਸ਼ੀ ਹੋਈ ਹੈ ਇਹ ਜਿਹੜਾ ਚੌਂਕ ਬਣ ਰਿਹਾ ਵਾਰਡ ਨੰਬਰ 19 ਦਾ ਚੌਂਕ ਸੀਗਾ ਤੇ ਇਹ ਜਿਹੜਾ ਚੌਂਕ ਬਣ ਰਿਹਾ ਕਿਉਂਕਿ ਚੌਂਕ ਬਹੁਤ ਪੁਰਾਣਾ ਚੌਂਕ ਬਣ ਚੁੱਕਾ ਟੁੱਟੇ ਫੁੱਟੇ ਚੌਂਕ ਸੀਗਾ ਜਦੋਂ ਵੀ ਲੋਕੀ ਕੋਈ ਸ਼ਮਸ਼ਾਨ ਘਰ ਨੂੰ ਜਾਂਦੇ ਸੀ ਗੱਡੀਆਂ ਲੈ ਕੇ ਜਾਂ ਲੋਕੀ ਪੈਦਲ ਜਾਂਦੇ ਸੀ ਤਾਂ ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਇਸ ਚੌਂਕ ਦੇ ਵਿੱਚੋਂ ਤੇ ਮੈਨੂੰ ਖੁਸ਼ੀ ਹੋਈ ਹੈ ਇਹ ਵਾਰਡ ਨੰਬਰ 19 ਦੀ ਸੜਕ ਦਾ ਵਿੱਚ ਜਿਹੜਾ ਸੜਕ ਬਣੀ ਸਰਕਾਰ ਨੂੰ ਮਿਲ ਤਾਂ ਉਹਦੇ ਜੋ ਕੁਝ ਸਟੈਂਡਰਡ ਐਸਟੀਮੇਟ ਬਚਿਆ ਤੇ ਮੈਂ ਈਓ ਸਾਹਿਬ ਨੂੰ ਬੇਨਤੀ ਕੀਤੀ ਤੇ ਐਸਓ ਸਾਹਿਬ ਨੂੰ ਐਮਈ ਸਾਹਿਬ ਨੂੰ ਬੇਨਤੀ ਕੀਤੀ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਵੀ ਜਿਹੜਾ ਐਸਟੀਮੇਟ ਬਜਦਾ ਪਿਆ ਉਹਦੇ ਬਾਕੀ ਦਾ ਸੀ ਲਿਖ ਕੇ ਦਿੱਤੀ ਨਗਰ ਕੌਂਸਲ ਲਿਖ ਕੇ ਦਿੱਤਾ ਵੀ ਉਹ ਬਚਦੇ ਪੈਸਿਆਂ ਦਾ ਐਸਟੀਮੇਟ ਦਾ ਇਹ ਚੌਕ ਬਣਾਇਆ ਜਾਵੇ ਤੇ ਅੱਜ ਉਸਦੇ ਬਦੌਲਤ ਇਹ ਚੌਕ ਬਣਨ ਜਾ ਰਿਹਾ ਤੇ ਨਾਲ ਹੀ ਦੱਸਣਾ ਚਾਹਣਾ ਕੁਝ ਥਾਲੀ ਦੇ ਬੈਂਗਣ ਕੁਝ ਲੋਕ ਖੋਤੀ ਆਗੂ ਜਿਹੜੇ ਕਿ ਖ਼ਬਾਰੀ ਲੀਡਰ ਨੇ ਇੱਥੇ ਖੜ ਕੇ ਫੋਟੋਆਂ ਖਿਚਾ ਕੇ ਅਖਬਾਰ ਚ ਭੇਜਦੇ ਆ ਵੀ ਅਸੀਂ ਚੌਕ ਬਣਾਵਾ ਰਹੇ ਹਾਂ ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਉਹਨਾਂ ਕੋ ਕੀ ਪਾਵਰ ਹੈ ਚੌਕ ਬਣਾਉਣ ਦੀ ਕਿ ਜਾਂ ਤਾਂ ਪੱਲਿਓ ਪੈਸੇ ਦਿੱਤੇ ਨੇ ਫੇਰ ਤਾਂ ਮੈਨੂੰ ਨਾਮ ਦਾ ਬੋਰਡ ਵੀ ਲਵਾ ਦਨਾ ਇੱਥੇ ਜਿਹੜੇ ਉਹਨਾਂ ਨੇ ਅਖਬਾਰਾਂ 'ਚ ਬਿਆਨ ਦਿੱਤੇ ਨੇ ਵੀ ਚੌਂਗ ਵੀ ਮੇਰੀ ਬਦੌਲਤ ਬਣ ਰਿਹਾ ਉਹ ਬੰਦਾ ਕਹਿ ਰਿਹਾ ਥਾਲੀ ਦਾ ਬੈਂਗਣ ਹੈ ਜਿਨ੍ਹਾਂ ਨੂੰ ਲੋਕ ਨੂੰ ਕੋ ਘਰੇ ਨਹੀਂ ਕੋ ਪੁੱਛਦਾ ਉਹ ਅਖਬਾਰਾਂ ਦੇ ਵਿੱਚ ਫੋਟੋ ਖੜ ਕੇ ਖਿਚਾ ਕੇ ਅਖਬਾਰਾਂ 'ਚ ਇਹ ਬਿਆਨ ਦੇ ਰਹੇ ਨੇ ਵੀ ਇਹ ਚੌਂਗ ਅਸੀਂ ਲਿਖ ਕੇ ਦਿੱਤਾ ਤਾਂ ਜਾ ਕੇ ਬਣਿਆ ਔਰ ਮੈਂ ਤੁਹਾਡੇ ਮਾਧਿਅਮ ਮੈਂ ਤੁਹਾਨੂੰ ਪ੍ਰੈਸ ਨੂੰ ਦੱਸਣਾ ਚਾਹਨਾ ਇਹ ਜੇ ਜਿਹੜੀ ਸੜਕ ਬਣ ਰਹੀ ਹੈ ਇਹਦਾ ਕਾਰਨ ਇਹ ਹੈ ਕਿਉਂਕਿ ਇੱਕ ਐਸਟੀਮੇਟ ਸੀਗਾ ਮੈਂ ਅੱਜ ਦੱਸਣਾ ਚਾਹਨਾ ਨੋ ਜਦ ਇਹ ਸ਼ਮਸ਼ਾਨ ਘਾਟ ਰੋਡ ਨੂੰ ਸੜਕ ਜਾਂਦੀ ਸੀ ਉੱਥੇ ਐਸਟੀਮੇਟ 'ਚ ਪੈਸੇ ਬਚਦੇ ਸੀ ਜੇ ਪੈਸੇ ਬਚਦੇ ਤਾਂ ਲੈਫਟ ਹੋ ਜਾਣੇ ਸੀਗੇ ਰੁਪੇਸ਼ ਠੇਕੇਦਾਰ ਜੀ ਦਾ ਕੰਮ ਸੀਗਾ ਸੜਕ ਦੇ ਵਿੱਚ ਤੇ ਉਸ ਨਾਲ ਦੀ ਨਾਲ ਕਿਉਂਕਿ ਮੈਨੂੰ ਜਦ ਦਿਖਿਆ ਮੈਂ ਨਾਲ ਦੀ ਨਾਲ ਬੇਨਤੀ ਕੀਤੀ ਇਸ ਵਾਰਡ ਦੇ ਵਾਰਡ ਨੰਬਰ 20 ਵੀ ਪੈਂਦਾ ਤੇ 11 ਨੰਬਰ ਵਾਰਡ ਵੀ ਪੈਂਦਾ ਇੱਥੇ ਇਸ ਇਸ ਚੌਂਕ ਨੂੰ ਤੇ ਉਹਨਾਂ ਦੇ ਐਮਸੀਆਂ ਨੂੰ ਮੈਂ ਬੇਨਤੀ ਕੀਤੀ ਵੀ ਮੈਂ ਮੇਰਾ ਕਸਟਿਮੇਟ ਵਜਦਾ ਹੈ ਤੇ ਮੈਂ ਇੱਥੇ ਚੌਂਕ ਹੀ ਬਣਵਾ ਲਵਾਂ ਤਾਂ ਕੋਈ ਤਰਾਜ ਤਾਂ ਨਹੀਂ ਤੁਹਾਨੂੰ ਤਾਂ ਉਹਨਾਂ ਨੇ ਵੀ ਸਹਿਮਤੀ ਦਿੱਤੀ ਨਾਲ ਉਹਨਾਂ ਨੇ ਵੀ ਸਹਿਮਤੀ ਉਹਨਾਂ ਦੇ ਐਮਸੀਆਂ ਨੇ ਵਾਰਡ ਨੰਬਰ 20 ਤੇ ਵਾਰਡ ਨੰਬਰ 11 ਦੇ ਤਿਵਾੜੀ ਸਾਹਿਬ ਵੀ ਮਿਸ ਜੀ ਐਮਸੀ ਨੇ ਤੇ ਦੋਰੋ ਵਿਜਨ ਐਮਸੀ ਆ ਉਹਨਾਂ ਨੇ ਵੀ ਨਾਲ ਮੇਰੀ ਸਹਿਮਤੀ ਦਿੱਤੀ ਵੀ ਭਾਟਿਆ ਜੀ ਤੁਸੀਂ ਵਧੀਆ ਪ੍ਰਾਲਾ ਕਰ ਰਹੇ ਹੋ ਤੇ ਨਸਣਾ ਚਾਹਣਾ ਜਿਹੜੇ ਜਿਹੜੇ ਥਾਲੀ ਦੇ ਬੈਂਕਾਂ ਲੋਕ ਨੇ ਉਹ ਖਬਰਾਂ ਦੇ ਲੀਡਰ ਨੇ ਅਖਬਾਰੀ ਲੀਡਰ ਨੇ ਪਹਿਲਾਂ ਵੀ ਮਤ ਖਾ ਚੁੱਕੇ ਨੇ ਜ਼ਮਾਨਤਾਂ ਆਪਣੀ ਜਬਤ ਕਰ ਤੇ ਅੱਜ ਉਹ ਖਬਰਾਂ ਦੇ ਵਿੱਚ ਫੇਰ ਲੀਡਰ ਬਣ ਕੇ ਬਿਆਨ ਦਿੰਦੇ ਨੇ ਵੀ ਸੜਕ ਅਸੀਂ ਬਣਵਾ ਰਹੇ ਹਾਂ ਅੱਜ ਪ੍ਰੈਸ ਦੇ ਮਾਧਿਅਮ ਨਾਲ ਅਸੀਂ ਮੈਂ ਦੱਸਣਾ ਚਾਹਨਾ ਇਹਦਾ ਖੁਲਾਸਾ ਇਸੇ ਗੱਲ ਦਾ ਕਰ ਰਿਹਾ ਹਾਂ ਮੈਂ ਤੇ ਲਿਖਿਆ ਮੈਂ ਕੰਮ ਚੱਲਦਾ ਮੁਆਇਨਾ ਵੀ ਕੀਤਾ ਵੀ ਸੜਕ ਵੀ ਵਧੀਆ ਵੱਲ ਰਹੀ ਹੈ ਕੁਝ ਹੀ ਸਮੇਂ ਦੇ 2-4 ਦਿਨ ਦੇ ਸੜਕ ਬਣਾ ਕੇ ਚੌਂਕ ਬਣਾ ਕੇ ਲੋਕਾਂ ਨੂੰ ਸਪੁਰਦ ਕਰ ਦਿੱਤਾ ਜੋ ਸਿਰਫ ਇਹ ਵਾਰਡ ਨੰਬਰ 19 ਦੀ ਐਮਸੀ ਰੂਬੀ ਪਾਟਗਿਆ ਦੀ ਮਿਹਨਤ ਹੈ ਮੇਰੀ ਜੋ ਧਰਮ ਪਤਨੀ ਵਾਰਡ ਨੰਬਰ 19 ਦਾ ਐਮਸੀ ਹੈ ਉਹਦੀ ਬਦੌਲਤ ਇਹ ਜਿਹੜਾ ਚੌਂਕ ਬਣਨ ਜਾ ਰਿਹਾ ਹੈ ਤੇ ਮੈਂ ਚਲੋ ਕੋਈ ਗਾ ਨਹੀਂ ਸ਼ੌਂਕ ਹ ਲੋਕੀ ਪਰਸੋਂ ਮੈਂ ਦੇਖਿਆ ਤੇ ਵੀ ਕੱਲ ਅਖਬਾਰ ਚ ਫੋਟੋਆਂ ਲੱਗੀਆਂ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਵੀ ਤਿੰਨ ਚਾਰ ਲੋਕਾਂ ਨੂੰ ਕੋਲ ਖੜਾ ਲਿਆ ਤੇ ਅਖਬਾਰ ਚ ਫੋਟੋ ਲਵਾਤੀ ਥਾਲੀ ਦੇ ਬੈਂਗਣਾਂ ਲੋਕ ਉਹ ਕਦੀ ਇੱਧਰ ਕਰੀ ਉੱਧਰ ਕਰੀ ਉਹ ਤਾਂ ਪਤਾ ਹੀ ਨਹੀਂ ਹੁੰਦਾ ਉਹਨਾਂ ਦਾ ਕੁਝ ਕਿਧਰ ਕੀ ਹੈ ਘਰੇ ਉਹਨਾਂ ਦੀ ਕੋਈ ਔਕਾਤ ਨਹੀਂ ਜਿਵੇਂ ਪੰਜਾਬੀ ਦੀ ਕਹਾਵਤ ਹੈ ਔਕਾਤ ਦੇ ਵਿੱਚ ਕੋੜ ਕੇਲੀ ਮਾਰਨੇ ਸ਼ਟੀਰੀਆਂ ਨੂੰ ਜੱਫੇ ਉਹ ਕੰਮ ਉਹਨਾਂ ਲੋਕਾਂ ਦਾ ਹੈ ਅਖਬਾਰਾਂ ਚ ਫੋਟੋਆਂ ਲਵਾਉਣ ਦੇ ਸ਼ੌਕੀਨ ਨੇ ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਹੈਗਾ ਤੇ ਜੋ ਝੋਕ ਬਣ ਰਿਹਾ ਹੈ ਇਹ ਮੈਂ ਕਾਲਪੁਰਖ ਬਾਈਗੁਰ ਦਾ ਸ਼ੁਕਰਾਨਾ ਕਰਦਾ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਕਿਉਂਕਿ ਮੈਨੂੰ ਲੋਕਾਂ ਦੀ ਦੁਆਵਾਂ ਮੇਰੇ ਨਾਲ ਨੇ ਜੇ ਸਾਡੇ ਕੋਲ ਐਸਟੀਮੇਟ ਬਜਦਾ ਸੀ ਅਸੀਂ ਲਿਖ ਕੇ ਦਿੱਤਾ ਨਗਰ ਕੌਂਸਲ ਦੇ ਮੈਂ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਸਾਡੇ ਇੱਥੇ ਮੰਤਰੀ ਸਾਹਿਬ ਨੇ ਤਰਨਪੁਰ ਸਿੰਘ ਜੀ ਉਹਨਾਂ ਦਾ ਮੈਂ ਧੰਨਵਾਦ ਕਰਦਾ ਨਗਰ ਕੌਂਸਲ ਦੇ ایਓ ਸਾਹਿਬ ਦਾ ਐਮਈ ਸਾਹਿਬ ਦਾ ਐਸਓ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਐਪਲੀਕੇਸ਼ਨ ਨੂੰ ਮਨਜ਼ੂਰੀ ਦਿੱਤੀ ਤੇ ਜਿਹੜੇ ਪੈਸੇ ਬਜਦੇ ਉਹ ਇੱਥੇ ਲਾਏ ਨੇ ਉਹ ਇਹ ਕਾਰਨ ਮੈਂ ਪ੍ਰੈਸ ਨੂੰ ਦੱਸ ਰਿਹਾ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਾਂ ਦੀ ਖਾਸ ਰਿਪੋਰਟ ਬਣੀ ਗਿਆ ਕੋਈ ਨਹੀਂ ਕੋਈ ਨਹੀਂ ਆਪਣੀ ਹੈ ਇਧਰੋਂ ਥੋੜਾ ਪਟਾਵਾਂਗੇ ਉੱਥੇ ਪਟਾਵਾਂਗੇ ਲੈਵਲ ਦਾ ਬਰਾਬਰ ਲਾਵਾਂਗੇ ਇਧਰੋਂ ਵੀ ਥੋੜਾ ਪਟਾਵਾਂਗੇ ਇਹਨੂੰ ਬਰਾਬਰ ਲੈ ਕੇ ਆਵਾਂਗੇ ਸਾਰਾ